ਆ ਵੇਖ ਗੁਰਵਰ ਦਾ ਟਰੈਕਟਰ ਈ ਓ ਤੇ ਬਾਹਰ ਵਾ। ਚਲੋ ਜੇ ਨਿਆਣਾ ਬਾਹਰ ਕੱਢਦਾ ਵਾ ਤੇ ਇਹੋ ਹੀ ਸਿਆਣੀਆਂ ਚੁੱਕ ਕੇ ਦੇ ਅੰਦਰ ਰੱਖ ਦੇਣ। ਇਹ ਚੀਜ਼ਾਂ ਰੋਜ਼ ਆਉਂਦੀਆਂ।
ਬੀਬੀ।
ਹਾਂ ਪੁੱਤ।
ਉਹ ਬੰਦਿਆਂ ਨੇ ਮੈਨੂੰ ਸੁਣਾ ਦਿੱਤਾ ਚਾਹ ਦਾ।
ਚਾਹ ਦਾ ਸੁਣਾ ਦਿੱਤਾ? ਜਾ ਆਪਣੀ ਮਾਂ ਨੂੰ ਦੇ ਆ ਜਾ ਕੇ।
ਉਹ ਤੁਸੀਂ ਦੱਸੋ, ਮੈਂ ਚੱਲਾਂ ਵਾਂ ਕਿਤੇ।
ਤੂੰ ਕਿੱਥੇ ਚੱਲਿਆ ਵਾ?
ਮੈਂ ਪਿੰਡ ਚੱਲਾਂ।
ਤੇ ਸੁਨਾ ਦੇ ਕੇ ਚੱਲ ਜਾ।
ਉਹ ਮੈਂ ਚੱਲਾਂ ਬਾਹਰੋਂ ਬਾਹਰ ਹੀ ਆ।
ਤੇ ਮੈਂ ਫਿਰ ਉਹਨਾਂ ਨੂੰ ਦਵਾਂ ਸੁਨਾ?
ਹਾਂ, ਦੱਸ ਦੋ।
ਕਿੰਨੇ ਬੰਦੇ ਆ?
ਦਾਗ ਹੈਗੇ।
ਅੱਛਾ।
ਹਾਂ।
ਚੰਗਾ।
ਇੰਨੀ ਦੀਦਾਖੋਰੀ ਆ ਨਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਮਗਰੋਂ ਤੋੜੀ ਆਖਣਾ ਵੀ।
ਵੇਖੋ ਕਿੱਦਾਂ ਡਈਆਂ ਵਾ, ਲਾਇਆ ਹੋਣਾ ਵਾ ਏਸੀ।
ਆ ਜਾਓ ਬੀਜੀ।
ਆ ਤੇ ਮੈਂ ਗਈ ਆ ਤੇ ਬਾਹਰੋਂ ਸੁਨਾ ਆਇਆ ਵਾ, ਕਮਾਦ ਬੰਨਣ ਡਏ ਆ।
ਆਹੋ।
ਤੇ ਉਹ ਚਾਹ ਮੰਗਣ ਡਏ ਈ।
ਹਾਂ ਹਾਏ, ਤੁਸੀਂ ਚਾਹ ਵੀ ਨਹੀਂ ਦੱਸ ਬਣਾ ਸਕਦੇ?
ਮੈਂ ਬਥੇਰੀ ਬਣਾਉਂਦੀ ਰਹੀ ਆ, ਹੁਣ ਤੁਸੀਂ ਨਾ ਬਣਾਉਂਗੀਆਂ?
ਹੁਣ ਆਹ ਸੂਟ ਦੇਣਾ ਹੀ, ਘੜੀ ਕੁ ਤੱਕ ਫੋਨ ਆ ਗਿਆ ਮੁੰਡੇ ਦਾ ਵੀ ਮੈਂ ਲੈ ਕੇ ਆਉਣ ਲੱਗਾ ਆਪਣੀ ਮੰਮੀ ਨੂੰ, ਤੇ ਪਹਿਲਾਂ ਪਾ ਕੇ ਵੇਖਣਾ, ਜੇ ਸਹੀ ਹੋਊਗਾ ਤੇ ਫੇਰ ਠੀਕ ਆ, ਜੇ ਨਹੀਂ ਤੇ ਫੇਰ ਸਹੀ ਕਰਾ ਕੇ ਉਹਨਾਂ ਨੇ ਖੜਨਾ।
ਚੰਗਾ ਫੇਰ ਉਹਨਾਂ ਨੂੰ ਨਾ ਜਿਹੜੇ ਚਾਹ ਮੰਗਦੇ ਆ ਨਾ, ਉਹਨਾਂ ਨੂੰ ਆਖ ਦਿਓ ਅਸੀਂ ਸੂਟ ਬ- ਸੀ ਕੇ ਤੇ ਦੇਣਾ।
ਬੀਜੀ ਮੇਰੀ ਗੱਲ ਸੁਣੋ, ਇੱਕ ਬੰਨੇ ਚਾਹ ਦਾ ਪਾਣੀ ਰੱਖੋ, ਇੱਕ ਬੰਨੇ ਦੁੱਧ ਰੱਖੋ, ਉਧਰੋਂ ਚਾਹ ਬਣ ਜਾਣੀ, ਉਧਰੋਂ ਦੁੱਧ ਨੂੰ ਉਬਾਲਾ ਆ ਜਾਣਾ ਤੇ ਪੰਜ ਮਿੰਟ ਨਹੀਂ ਲੱਗਣੇ ਚਾਹ ਬਣਾਉਣ ਲੱਗਿਆ। ਬਾਕੀ ਮੈਂ ਕਰ ਲੈਣੀ ਆ ਉੱਠ ਕੇ।
ਉਸ ਤਰ੍ਹਾਂ ਤਾਂ ਪੰਜ ਨਹੀਂ ਲੱਗਣੇ, ਪਰ ਹੁਣ ਤੁਸੀਂ ਮੈਨੂੰ ਮੱਤਾਂ ਦਿਓ ਨਾ ਵੀ ਤੂੰ ਚਾਹ ਬਣਾਇਆ ਕਰ, ਤੇ ਤੁਹਾਨੂੰ ਸ਼ੀਸ਼ੇ ਮੈਂ ਵੇਖਣ ਨੂੰ ਨਹੀਂ ਲਿਆਂਦੇ।
ਤੇ ਬੀਜੀ ਮੇਰੀ ਗੱਲ ਸੁਣੋ, ਅਸੀਂ ਵੀ ਮਿਹਨਤ ਹੀ ਕਰਨ ਡਏ, ਆਪਾਂ ਕਿਹੜੀਆਂ ਸੁੱਤੀਆਂ ਵਾ ਜਾਂ ਅਸੀਂ ਵਿਹਲੀਆਂ ਬੈਠੀਆਂ ਵਾ? ਸਾਡਾ ਤੇ ਕੰਮ 'ਚ ਨਾ ਹੀ ਹੈ ਨਹੀਂ ਕੋਈ ਵੀ ਆ, ਅਸੀਂ ਉਹ ਝੁੰਗੇ ਜੀ ਆ ਬਸ।
ਮਿਹਨਤ ਵੀ ਰਾਹ ਰਾਹ ਦੀ ਹੁੰਦੀ ਆ। ਇਹ ਨਹੀਂ ਹੁੰਦਾ ਵੀ ਲੈ ਕੇ ਤੇ ਬੈਠੇ ਰਹੋ ਤੇ ਅੰਦਰ ਵੜੇ ਰਹੋ, ਏਸੀ ਛੱਡ ਛੱਡੋ ਏਸੀ ਤੇ ਬਿੱਲ ਆਵੇ ਇੰਨਾ ਇੰਨਾ, ਤੇ ਇਹ ਜਿਹੜੀ ਤੁਹਾਡੀ ਮਿਹਨਤ ਵਾ ਇਹਦੇ ਨਾਲ ਬਿੱਲ ਤਰ ਜਾਣੇ।
ਜਾ ਗੁਰਪ੍ਰੀਤ ਨੂੰ ਕਹਿ ਦੋ ਫਿਰ, ਉਹ ਵੀ ਉੱਥੇ ਵਿਹਲੀ ਹੋਣੀ ਬੈਠੀ, ਉਹਨੂੰ ਕਹਿ ਦੋ।
ਆਹੋ, ਜੋ ਤੇਰੇ ਕੋਲ ਸੁਣ ਲਿਆ ਵਾ ਉਹ ਮੈਂ ਉਹਦੇ ਕੋਲ ਸੁਣ ਲੂੰਗੀ ਜਾ ਕੇ।
ਬਸ ਬੀਜੀ ਵੀ ਹੱਦ ਹੀ ਕਰਨ ਡਏ ਆ ਵੀ ਜੇ ਤੁਸੀਂ ਚਾਹ ਅੱਗੇ ਇੰਨੀ ਬਣਾਉਂਦੇ ਰਹੇ ਸੀ ਤੇ ਜੇ ਤੁਸੀਂ ਹੁਣ ਚਾਹ ਬਣਾ ਦੋਗੇ ਤੇ ਤਾਂ ਕੀ ਆ? ਅਸੀਂ ਕਿਹੜੀਆਂ ਵਿਹਲੀਆਂ ਬੈਠੀਆਂ ਵਾ? ਇੰਨੀ ਦੀਦਾਖੋਰੀ ਕਰਨ ਡਏ ਆ, ਅੱਖਾਂ ਸਾਡੀਆਂ ਬਹਿ ਗਈਆਂ ਕਿਤੇ ਨੀ- ਐਨਕਾਂ ਲਾ ਲਾ ਕੇ ਅਸੀਂ ਕੰਮ ਕਰਨ ਡਏ ਆ। ਸਾਡੇ ਘਰ ਦਾ ਤਾਂ ਸਾਰੀ ਦਿਹਾੜੀ ਚੁੱਲ੍ਹੇ ਚੌਂਕਾ ਹੀ ਨਹੀਂ ਮੁੱਕਦਾ ਲੈ ਪਈ। ਲੋਕੀ ਤੇ ਝੱਟ ਹੀ ਅੱਠ ਵਜੇ ਸੱਤ ਵਜੇ ਆ ਹੁੰਦੀਆਂ ਸੀ ਤੇ ਵਿਹਲੀਆਂ ਹੋ ਗਈਆਂ, ਵਿਹਲੀਆਂ ਹੋ ਗਈਆਂ। ਸਾਡਾ ਸਿਰ ਖੁਰਕਣ ਨਹੀਂ ਹੁੰਦਾ। ਆਪੇ ਹੁਣ ਗੁਰਪ੍ਰੀਤ ਨੂੰ ਕਹਿ ਦੂਗੀ, ਬਣਾ ਦੂਗੀ ਕਿ ਬਾਅਦ ਚ ਹੁਣ ਮੈਂ ਕਰਨਾ ਹੀ ਆ ਕੰਮ, ਮੈਂ ਕਿਹੜਾ ਵਿਹਲੀ ਬਹਿ ਜਾਣਾ ਵਾ।
ਗੁਰੂ ਪੁੱਤ ਵੜ ਆ ਵੇ ਕੀ ਆ? ਸਕੁਏਅਰ। ਤੇ ਇਧਰੋਂ ਕਿਹੜਾ ਸਕੁਏਅਰ ਆ? ਆਹ ਵਾਲਾ ਹਨਾ ਸਕੁਏਅਰ ਨਹੀਂ ਸਕੁਏਅਰ।
ਆ ਇਹਨੂੰ ਲੈ ਕੇ ਬੈਠੀ ਆ ਇਹ ਵੇਲੇ।
ਤੇ ਮੰਮੀ ਨੂੰ ਪੜਾਉਣਾ ਹੀ ਆ।
ਕਿਤੇ ਚੁੱਲ੍ਹੇ ਚੌਂਕੇ ਵਿੱਚ ਵੀ ਵੜ ਜਿਆ ਕਰੋ, ਇਹ ਨਾ ਹੋਏ ਵੀ ਤੂੰ ਇੱਥੇ ਬਹਿ ਗਈ ਆ, ਉਹ ਉੱਧਰ ਬੈਠੀ ਆ।
ਤੇ ਹੁਣ ਇਹਨੂੰ ਮੈਂ ਕੰਮ ਨਾ ਕਰਾਉਂਗੀ ਤੇ ਸਵੇਰੇ ਫਿਰ ਉੱਥੇ ਝਿੜਕਾਂ ਖਾਊਗਾ ਇਹ।
ਤੇ ਬਾਹਰੋਂ ਸੁਨਾ ਆਇਆ ਵਾ ਪੈ- ਪੈਲੀਆਂ ਦੇ ਵਿੱਚੋਂ ਵੀ ਇਹ ਚਾਹ ਬਣਾ ਕੇ ਤੇ ਘਲਾਓ।
ਮੈਂ ਹੁਣ ਇਹ ਮੁੰਡੇ ਨੂੰ ਪੜਾਉਣਾ, ਹੁਣ ਮੈਂ ਚਾਹ ਬਣਾਉਣ ਲੱਗ ਪਈ ਤੇ ਇਹਨੇ ਨਿਕਲ ਜਾਣਾ ਵਾ। ਇਹਨੂੰ ਮਸੇ ਕਾਬੂ ਕੀਤਾ ਮੈਂ।
ਤੇ ਨਿਕਲ ਤੇ ਜਾਣਾ, ਤੇ ਜਿਹੜੇ ਬਾਹਰ ਬੰਦੇ ਡਏ ਉਹਨਾਂ ਨੂੰ ਹੁਣ ਕੀ ਆਖੀਏ?
ਤੇ ਦੀਦੀ ਨੂੰ ਕਹਿ ਦੋ ਬਣਾ ਦਿੰਦੇ ਚਾਹ।
ਉਹਦੇ ਵੱਲੋਂ ਮੈਂ ਸੁਣਿਆ ਹੀ ਆ, ਹੁਣ ਤੇਰੀ ਰਹਿ ਗਈ ਆ।
ਮੇਰੇ ਮੁੰਡੇ ਨੇ ਨਿਕਲ ਜਾਣਾ, ਉਹ ਤਾਂ ਹੋਵੇ ਫੇਰ ਖੇਡੇ ਲੱਗ ਜਾਂਦਾ ਉਸੇ ਵੇਲੇ। ਤੁਹਾਨੂੰ ਪਤਾ ਤੇ ਹੈ ਵਾ, ਨਿੱਕਾ ਹੈਗਾ ਨਿਆਣਾ।
ਨਿੱਕਾ ਤੇ ਹੈਗਾ ਵਾ ਤੇ ਪਰ ਫੇਰ ਪੜਾ ਲਈ ਇਹਨੂੰ, ਤੇ ਉੱਠ ਕੇ ਤੇ ਚਾਹ ਬਣਾ, ਚੁੱਲ੍ਹੇ ਚੌਂਕੇ ਵਿੱਚ ਵੜਿਆ ਕਰੋ ਕਿਤੇ। ਕਿਉਂ ਤੁਸੀਂ ਵੀ ਸਤਾਇਆ ਵਾ ਸਾਰੀਆਂ ਨੇ, ਦੋਵਾਂ ਨੇ ਰਲ ਮਿਲ ਕੇ।
ਤੇ ਮੰਮੀ ਫੇਰ ਤੁਸੀਂ ਬਣਾ ਲਓ, ਮੈਂ ਹੁਣ ਮੁੰਡੇ ਨੂੰ ਪੜਾਉਣਾ ਵਾ।
ਉਹਨੇ ਵੀ ਮੈਨੂੰ ਇਹੋ ਜਵਾਬ ਦਿੱਤਾ, ਤੂੰ ਬਣਾ ਲਾ, ਤੇ ਤੂੰ ਵੀ ਗਾੜੀ ਆਖ ਦਿੱਤਾ ਵੀ ਤੂੰ ਬਣਾ ਲਾ, ਤੇ ਮੈਂ ਤਾਂ ਨਾ ਹੀ ਤੁਹਾਡੇ ਵੱਲ ਆਉਂਦੀ, ਮੈਂ ਆਪ ਹੀ ਬਣਾ ਲੈਂਦੀ।
ਹੁਣ ਮੇਰਾ ਮੁੰਡਾ ਨਿੱਕਾ, ਉਹ ਝੱਟ ਨਿਕਲ ਜਾਂਦਾ ਵਾ, ਮੈਂ ਫਿਰ ਕਿੱਥੋਂ ਕਾਬੂ ਕਰਕੇ ਲਿਆਉਣਾ ਇਹਨੂੰ?
ਥੋੜਾ ਕਰ ਕਰਕੇ ਮੈਂ ਦਿੱਤਾ ਵਾ। ਹੁਣ ਨੀ ਮੇਰੇ ਕੋਲ ਬਲਦੇ ਚੁੱਲ੍ਹਾ ਚੌਂਕੇ ਤੇ ਤੁਸੀਂ ਮੇਰੇ ਦਿੱਤੇ ਢਾਹ, ਤੇ ਹੁਣ ਉਹ ਜਿਹੜੇ ਮਰ ਰੱਖੇ ਆ, ਨਾ ਮੈਨੂੰ ਉਹ ਬਾਲਣਾ ਆਉਂਦਾ ਵਾ, ਨਾ ਮੈਨੂੰ ਉਹਦੇ ਕੋਲ ਉਹਦੇ ਤੇ ਚਾਹ ਬਣਾਉਣੀ ਆਉਂਦੀ ਆ, ਤੇ ਨਾ ਮੈਨੂੰ ਉੱਤੇ ਕੰਮ ਕਰਨਾ ਆਉਂਦਾ। ਤੁਸੀਂ ਮੈਂ ਤੇ ਬਣੀਆਂ ਹੀ ਹੋ ਮਹਾਰਾਣੀਆਂ।
ਮੰਮੀ ਕਿਉਂ, ਕਿੰਨਾ ਸੌਖਾ ਤਾਂ ਹੈਗਾ, ਝੱਟ ਤੇ ਉਹ ਬਲ ਜਾਂਦਾ ਵਾ, ਸੋ ਚੁੱਲ੍ਹਾ ਬਾਲਣਾ ਔਖਾ ਸੀਗਾ।
ਮੈਂ ਤਾਂ ਅੱਗੇ ਅੱਗ ਬਾਲ ਕੇ ਤੇ ਸਾਰਾ ਕੰਮ ਕਰ ਲੈਣਾ। ਇਹੋ ਵੇਲੇ ਤਾਂ ਮੈਂ ਕਰ ਵੀ ਲੈਂਦੀ ਸੀ, ਜਦੋਂ ਦਾ ਮੁੰਡਾ ਮੈਨੂੰ ਸੁਨਾਹ ਦੇ ਕੇ ਗਿਆ ਨਾ, ਜੇ ਕਿਤੇ ਚੁੱਲ੍ਹਾ ਹੁੰਦਾ ਤਾਂ ਰੀਣੀ ਦਿੰਦੀ, ਥੱਲੇ ਲਾਉਂਦੀ ਲੱਕੜ ਤੇ ਚਾਹ ਬਣਾ ਕੇ ਤੇ ਮੈਂ ਘਲਾਰ ਦਿੰਦੀ, ਤੁਹਾਡੇ ਵੱਲ ਆਉਂਦੀ ਨਾ। ਜਿਹੜੇ ਤੁਸੀਂ ਕੰਮ ਫੜੇ ਆ, ਹੁਣ ਆਉਂਦੇ ਆ ਖਸਮ ਤੇਰੇ ਤੇ ਉਹਨਾਂ ਨੂੰ ਆਖ ਦਿਓ ਉਹਨਾਂ ਨੂੰ ਵੀ ਸਾਡੇ ਕੋਲ ਨੀ ਚਾਹ ਬਣਦੀ, ਅਸੀਂ ਮੁੰਡਾ ਪੜਾਉਣ ਡਈ ਤੇ ਦੂਜੀ ਮੈਂ ਉਹ ਸੂਟ ਲੈ ਕੇ ਬੈਠੀ ਆ।
ਮੈਂ ਹੁਣ ਮੁੰਡੇ ਨੂੰ ਵੀ ਪੜਾਉਣਾ ਵਾ।
ਏਸੀ ਛੱਡ ਲੈਂਦੀਆਂ ਹੀ ਹੋ ਤੁਸੀਂ ਤੇ ਬਹਿ ਜਾਂਦੀਆਂ।
ਤੇ ਉਹ ਦੀਦੀ ਨੂੰ ਵੀ ਤਾਂ ਪਤਾ ਹੀ ਆ ਵੀ ਇਹਦਾ ਮੁੰਡਾ ਛੋਟਾ ਵਾ ਤੇ ਉਹਨੇ ਨਹੀਂ ਨਹੀਂ ਪੜ੍ਹਨਾ ਹੈਗਾ ਜੇ ਨਾਲ ਲਾਗੇ ਬੈਠੇ ਤਾਂ।
ਦੀਦੀ ਨੇ ਤਾਂ ਵੀਹ ਵੀਹ ਮੈਨੂੰ ਗੱਲਾਂ ਕੀਤੀਆਂ ਵਾ, ਤੂੰ ਕਰ ਲਾ ਤੇ ਆਓ ਕਰ ਲਾ। ਅੱਜ ਹੋ ਅੱਜ ਹੋ ਲੈਂਦੇ ਜੋ ਹੁੰਦਾ। ਆਉਂਦੇ ਨਾ ਤੁਹਾਡੇ ਖਸਮ, ਉਹਨਾਂ ਨੂੰ ਆਨੀ ਵੀ ਗਾੜੀਆਂ ਮੈਨੂੰ ਦੱਸਦੀਆਂ ਹੀ। ਹੁਣ ਮੇਰਾ ਸੁੱਖ ਲੈਣ ਦਾ ਟਾਈਮ ਹੋਵਾ ਤੇ ਹੋਣੇ ਮੈਨੂੰ ਆਂਦੀਆਂ ਵਾ ਜਾ ਕੇ ਤੇ ਚਾਹ ਬਣਾਉਂਦੀ ਫਿਰ। ਅੱਗੇ ਥੋੜੀ ਬਣਾ ਬਣਾ ਮੈਂ ਪਿਆਲੀ, ਮੈਂ ਤੇ ਕਦੀ ਪਤਾ ਨਹੀਂ ਸੀ ਲੱਗਣ ਦਿੱਤਾ, ਸੁਨਾ ਮਗਰੋਂ ਆਉਂਦਾ ਹੁੰਦਾ ਸੀ ਤੇ ਪਹਿਲਾਂ ਕੰਮ ਕਰ ਲੈਣਾ ਵੀ ਬੰਦੇ ਬਾਹਰ ਡਏ ਆ।
ਤੇ ਮੈਂ ਕੀ ਕਰਾਂ, ਮੈਂ ਆਪਣਾ ਮੁੰਡਾ ਪੜਾਉਣਾ, ਉਹਨੇ ਨਿਕਲ ਜਾਣਾ ਵਾ। ਚੱਲ ਆ ਗੁਰਵਰ ਪੜ੍ਹ, ਆਪੇ ਬਣਾ ਲੂ ਦੀਦੀ।
ਚਲੋ ਬਣਾਓ ਨਾ ਬਣਾਓ, ਮੈਂ ਦੇਤਾ ਸੁਨਾ, ਤੇ ਜੇ ਉਹਨਾਂ ਨੇ ਆਣ ਕੇ ਮੁੰਡਿਆਂ ਨੇ ਕੋਈ ਗੱਲ ਕੀਤੀ ਫੇਰ ਆਖਿਆ ਵੀ ਮਾਂ ਨੇ ਚੁੱਕਣਾ ਦਿੱਤੀ। ਹੱਦ ਹੋ ਗਈ ਇਹਨਾਂ ਵਾਲੀ।
ਚੱਲ ਗੁਰਵਰ ਆ ਗਏ। ਗੱਲਾਂ 'ਚ ਹੀ ਕਹੀ ਜਾਂਦੇ ਆ ਵੀ ਆਹ ਕੀਤਾ ਸੀ, ਉਹ ਕੀਤਾ। ਮੇਰੇ ਸਾਹਮਣੇ ਤਾਂ ਜਿੱਦ ਮੈਂ ਕੁਛ ਵੀ ਨਹੀਂ ਕਦੀ ਕਰਦੇ ਹੈਗੇ, ਭਾਂਡਾ ਇੱਥੋਂ ਚੱਕ ਕੇ ਉੱਥੇ ਨਹੀਂ ਰੱਖਦੇ ਹੈਗੇ। ਗੱਲਾਂ ਜਿੰਨੀਆਂ ਮਰਜ਼ੀ ਸੁਣੀ ਜਾਓ ਇਹਨਾਂ ਤੋਂ।
ਉਹ ਭਾ ਇੱਥੇ ਲੱਗਾ ਵਾਂ, ਅਸੀਂ ਚਾਹ ਢੀਕਣ ਡਏ ਆ।
ਉਹ ਚਾਹ ਵੀ ਦੇ ਦੇ, ਕਿੰਨਾ ਕੁ ਵੱਜ ਗਿਆ ਗੰਨਾ?
ਉਹ ਗੰਨਾ ਦੇ ਬਾਜੇ ਲੱਗਾ ਵਾ ਤੇ ਅਸੀਂ ਚਾਹ ਢੀਕਣ ਡਏ ਆ।
ਉਹ ਮੈਂ ਪੱਠੇ ਨੂੰ ਡਹਿ ਪਿਆ, ਮੈਨੂੰ ਪਤਾ ਨਹੀਂ ਹਾਂ। ਫਿਰ ਮੁੰਡੇ ਨੂੰ ਸੁਣਾ ਦਿੱਤਾ ਨਾ, ਮੁੰਡੇ ਨੇ ਦਿੱਤਾ ਨਹੀਂ ਹੋਣਾ ਘਰ। ਘਲਾ ਦਿੰਦੇ ਆ ਚਾਹ, ਕੋਈ ਨਹੀਂ।
ਉਹ ਬੰਦੇ ਮਾ- ਘੜੀ ਘੜੀ ਵੇਖੇ ਨੇ ਰਾਹ ਵੱਲ ਕਿ ਚਾਹ ਆਈ ਨਹੀਂ ਆਈ ਨਹੀਂ, ਫਿਰ ਮੈਨੂੰ ਸੁਣਾ ਦੇ ਜਾਂਦੇ ਆ।
ਚੱਲ ਅੱਛਾ, ਕੋਈ ਨਹੀਂ, ਮੈਂ ਘਲਾਉਣਾ ਚਾਹ।
ਉਹ ਕਹਿੰਦੇ ਠੇਕਾ ਉੱਥੇ ਫੜਿਆ ਕਰ, ਇੱਥੇ ਚਾਹ ਚੂਹ ਟਾਈਮ ਨਾਲ ਆ ਜੇ।
ਉਹ ਚੱਲ ਕੋਈ ਨਹੀਂ, ਹੁਣ ਥੋੜੀ ਲੇਟ ਹੋ ਗਈ ਤਾਂ ਕੀ ਹੋ ਗਿਆ ਵਾ, ਘਲਾ ਦਿੰਦਾ ਵਾ।
ਉਹ ਸੁਣਾ ਦਿੱਤੇ ਨੂੰ ਬੜਾ ਟਾਈਮ ਹੋ ਗਿਆ ਵਾ ਨਾ।
ਚੱਲ ਮੈਂ ਪੁੱਛਦਾ ਭਲਾ ਵੀ ਤੁਹਾਨੂੰ ਸੁਣਾ ਨਹੀਂ ਮਿਲਿਆ, ਜਨਾਨੀਆਂ ਵੀ ਸਾਡੀਆਂ ਇਦਾਂ ਦੀਆਂ ਹੀ ਆ ਨਾ। ਮੈਂ ਪੁੱਛਦਾ ਉਹਨਾਂ ਨੂੰ, ਘਲਾ ਦਿੰਦਾ, ਹੁਣੇ ਘਲਾ ਦਿੰਦਾ।
ਘਲਾ ਦੀ ਭਾ ਫਿਰ। ਇਹ ਵੀ ਜੱਟ ਵੀ ਹੱਦ ਹੋ ਗਏ, ਜਦੋਂ ਕੰਮ ਕਰਾਉਣਾ ਹੋਏ ਤਾਂ ਫੇਰੇ ਫੇਰਾ ਮਾਰੀ ਜਾਂਦੇ ਆ, ਤੇ ਜਦੋਂ ਚਾਹ ਦਾ ਜਨਾਨੀਆਂ ਨਾਲ ਕਰ ਦਿੰਦੇ ਗਾੜੀ ਕਿ ਜਨਾਨੀਆਂ ਕੰਮ ਨਹੀਂ ਕਰਦੀਆਂ। ਮੈਂ ਤੇ ਨਾ ਹੌਸਲਾ ਜਾ ਕੇ ਉਹਨਾਂ ਨੂੰ।
ਬੀਬੀ, ਸੁਨਾ ਮਿਲਿਆ ਨਹੀਂ ਸੀ ਚਾਹ ਦਾ?
ਸੁਨਾ ਤੇ ਪੁੱਤ ਮੈਨੂੰ ਕਦੋਂ ਦਾ ਮਿਲ ਗਿਆ ਵਾ।
ਹਾਂ।
ਤੇ ਇਹਨਾਂ ਨੇ ਇੱਕ ਮੁੰਡੇ ਨਾਲ ਡਈ ਅੰਦਰ ਤੇ ਇੱਕ ਉਹ ਮਸ਼ੀਨ ਲੈ ਕੇ ਬੈਠੀ ਆ।
ਹਾਂ,
ਤੇ
ਨਹੀਂ ਇਹਨਾਂ ਨੂੰ ਨਹੀਂ ਪਤਾ ਵੀ ਬਾਹਰ ਬੰਦੇ ਲੱਗੇ ਆ, ਉਹ ਗੰਨਾ ਬੰਨ ਚੱਲਿਆ, ਉਹ ਬੰਦਾ ਸੁਨਾ ਫੇਰ ਦੇਣ ਆ ਗਿਆ, ਬੰਦੇ ਦੇ ਅੱਗੇ ਨਹੀਂ ਲੱਭਣ ਡੇ।
ਇਹਨਾਂ ਨੂੰ ਤਾਂ ਉਹ ਚੌਂਕੇ ਚੁੱਲ੍ਹੇ ਵਾਲੀ ਮੌਤ ਪੈਂਦੀ ਆ ਤੇ ਅਸੀਂ ਚੌਂਕੇ 'ਚ ਨਾ ਹੀ ਵੜੀਏ। ਤੇ ਮੈਂ ਹੁਣ ਦੱਸ ਕੀ ਕਰਾਂ, ਜਾਂ ਫਿਰ ਮੈਂ ਆਪ ਬਣਾ ਦਿਆ ਕਰਾਂ ਇਹਨਾਂ ਦੋਵਾਂ ਨੂੰ ਛੱਡ ਕੇ।
ਤੇ ਇਹ ਕੰਮ ਇਹ ਪਹਿਲੋਂ ਮੁੜ ਕੇ ਕਰ ਲਿਆ ਕਰਨਾ, ਇੱਕ ਜਣੀ ਨੂੰ ਚੌਂਕੇ 'ਚ ਵੜਨਾ ਚਾਹੀਦਾ ਨਾ ਇਹਨਾਂ ਨੂੰ।
ਇਹਨਾਂ ਤਾਂ ਮੌਤ ਪੈ ਜਾਂਦੀ ਜਦੋਂ ਮੈਂ ਆਨੀ ਆ ਕੰਮ ਦਾ।
ਪਤਾ ਨਹੀਂ ਇਹਨਾਂ ਨਾਲ ਇਹਨੂੰ ਕੀ ਗੱਲ, ਚੌਂਕੇ 'ਚ ਕੀ ਗੱਲ ਵਾ। ਅਸੀਂ ਵੀ ਬਾਹਰ ਆਖੀਏ ਵੀ ਅਸੀਂ ਬਾਹਰ ਕੰਮ ਕਰਨ ਡੇ, ਅਸੀਂ ਨਹੀਂ ਕਰਨਾ, ਉਹ ਕਰਨਾ। ਕਰਦੇ ਕੀ ਆ ਇਹ?
ਜੇ ਇਹਨਾਂ ਨੂੰ ਮੈਂ ਆਨੀ ਆ ਤੇ ਉਹ ਗਾਲੀਆਂ ਬੜਬੜ ਕਰਦੀ ਆ, ਜੇ ਉਹ ਆਂਦੀ ਉਹਨੂੰ ਆਨੀ ਤੇ ਉਹ ਬੜਬੜ ਕਰਦੀ ਆ।
ਬੀਬੀ ਤੂੰ ਸਿਆਣੀ ਆ, ਜਦੋਂ ਬਗਾਨੇ ਬੰਦੇ ਆਏ ਹੋਣ ਨਾ ਤੇ ਉਹਨਾਂ ਨੂੰ ਚਾਹ ਪਾਣੀ ਰੋਟੀ ਪਾਣੀ ਟਾਈਮ ਨਾਲ ਨਾ ਨਾ ਪਹੁੰਚੇ ਤੇ ਘਰ ਦੀਆਂ ਗੱਲਾਂ ਬਾਹਰ ਨਿਕਲਦੀਆਂ ਜਾ ਕੇ।
ਤੇ ਇਹੋ ਹੀ ਆ ਕਿ ਖਾਨਦਾਨੀਆਂ ਦੀਆਂ ਫੇਰ ਹੀ ਗੱਲਾਂ ਦਾ ਪਤਾ ਲੱਗਦਾ ਵੀ ਆਹ ਖਾਨਦਾਨੀ ਕਿੱਦਾਂ ਦੀ ਆ।
ਹੈਂ
ਤੇ ਬੰਦੇ ਦੇ ਅੱਗੇ ਨਹੀਂ ਕਿਤੇ ਲੱਭਦੇ।
ਹੁਣ ਹੁਣ ਫਿਰ ਮੈਂ ਬਣਾਵਾਂ ਕਿ ਹੁਣ ਜਾਂ ਮੈਂ ਉਹਨੂੰ ਆਖਾਂ, ਹੁਣ ਕੀ ਕਰਾਂ ਮੈਂ?
ਮੈਂ ਬਣਾਵਾਂ ਫੇਰ ਨਹੀਂ ਤੇ
ਤੂੰ ਮੈਂ ਕਹਿਣਾ ਉਹਨੂੰ ਕਹਿਣਾ ਤੂੰ ਕਿਉਂ ਹੁਣ ਬਣਾਉਣੀ ਆ ਹੁਣ?
ਪੁੱਛ ਕੇ ਵੇਖ ਭਲਾ ਕੀ ਆਂਦੀ ਆ ਇਹ। ਸਾਡੇ ਵਾਰੇ ਪੈਰੇ ਹੁੰਦਾ ਹੈਗਾ, ਪਿੰਡੋਂ ਹੁਣ ਤੇ ਡੇਰਿਆਂ ਦੇ ਉੱਤੇ ਆਣ ਕੇ ਬਹਿ ਗਏ ਆ, ਤੇ ਪਿੰਡੋਂ ਸਿਰ ਦੇ ਉੱਤੇ ਰੋਟੀਆਂ ਚੁੱਕ ਕੇ ਲਿਆਉਣੀਆਂ, ਨਿਆਣਾ ਇੱਕ ਕੁੱਛੜ ਹੋਣਾ, ਇੱਕ ਨੂੰ ਉਂਗਲੀ ਲਾਇਆ ਹੋਣਾ ਸਿਰ ਦੇ ਉੱਤੇ, ਅਹ ਲੱਸੀ ਵਾਲਾ ਭਾਂਡਾ ਹੋਣਾ, ਫੇਰ ਰੋਟੀਆਂ ਨਾਲ ਹੋਣੀਆਂ, ਡੋਲੂ ਇੱਕ ਹੱਥ ਵਿੱਚ ਹੋਣਾ। ਤੇ ਇਹਨਾਂ ਨੂੰ ਹੁਣ ਸੁੱਖ ਮਿਲਿਆ ਵਾ ਤੇ ਇਹ ਆਂਦੀਆਂ ਸੀ ਔਖੀਆਂ ਹੀ ਬਹੁਤ ਜ਼ਿਆਦੀਆਂ ਵਾਂ।
ਤਰਪਾਈ ਹੋ ਗਈ ਆ।
ਕੀ ਗੱਲ, ਚਾਹ ਦਾ ਸੁਨਾ ਨਹੀਂ ਮਿਲਿਆ?
ਸੁਨਾ ਤੇ ਮਿਲਿਆ ਸੀਗਾ, ਤੇ ਇੱਧਰ ਵੀ ਕੰਮ ਹੀ ਕਰਨ ਡਏ ਹਾਂ।
ਹਾਂ, ਤੇ ਜਿਹੜੇ ਬਾਹਰ ਬੰਦੇ ਲਾਏ ਆ ਉਹਨਾਂ ਨੂੰ ਜਵਾਬ ਦੇ ਆਈਏ ਫਿਰ, ਕੀ ਆਖੀ ਉਹਨਾਂ ਨੂੰ?
ਆਏ ਸੀ ਬੀਜੀ ਮੇਰੀ ਵੱਲ ਤੇ ਮੈਂ ਕਿਹਾ ਉਹ ਸੂਟ ਲੈਣ ਆਉਣਾ ਵਾ ਉਹਨੇ ਹੁਣੇ ਹੀ, ਤੇ ਉਹਨੂੰ ਗੁਰਪ੍ਰੀਤ ਨੂੰ ਕਹਿ ਦੋ ਅਸੀਂ ਉਹ ਬਣਾ ਦਿੰਦੀ ਆ।
ਉਹ ਆਂਦੀ ਮੈਂ ਦੋਵਾਂ ਵੱਲੋਂ ਹੋ ਆਈ ਆ। ਉਹ ਆ ਬੈਠੀ ਆ ਹਾਵੇ, ਮੈਂ ਪੁੱਛ ਕੇ ਆਇਆ, ਆਂਦੀ ਮੈਂ ਦੋਵਾਂ ਵੱਲੋਂ ਹੋ ਆਈ ਆ।
ਉਧਰੋਂ ਵੀ ਉਹ ਆਈ ਆ।
ਉਹ ਆਂਦੀ ਮੈਂ ਨਿਆਣਾ ਪੜਾਉਣ ਡਈ ਆ।
ਤੇ ਮੇ- ਤੇ ਮੇਰੀ ਸੁਣੋ ਗੱਲ, ਗੁੱਸੇ ਵਾਲੀ ਨਹੀਂ ਕੋਈ ਗੱਲ ਹੈਗੀ। ਮਾਤਾ ਚਾਹ ਬਣਾਉਂਦੀ ਥੱਕ ਚੱਲੀ ਆ, ਸਾਰੀ ਉਮਰ ਇਹਦੀ ਲੰਘੀ ਚੁੱਲ੍ਹੇ 'ਚ ਫੂਕਾਂ ਮਾਰਦੀ ਦੀ, ਹੁਣ ਤੇ ਰੱਬ ਨੇ ਸੁੱਖ ਦਿੱਤਾ ਵਾ, ਆ ਬਟਨ ਨੱਪਣਾ ਵਾ ਤੇ ਚਾਹ ਬਣਾਉਣੀ ਆ।
ਜੇ ਸੁੱਖ ਦਿੱਤਾ ਤੇ ਤੁਸੀਂ ਸੁੱਖ ਦਓਗੇ ਤੇ ਫੇਰ ਹੀ ਉਹ ਸੁੱਖ ਲਊਗੀ।
ਹਾਏ ਰੱਬਾ, ਹੁਣ ਆਉਂਦਾ ਕਿਹੜਾ ਜ਼ੋਰ ਲੱਗਣਾ ਚਾਹ ਬਣਾਉਂਦੀ ਦਾ।
ਹੈ ਅੱਗੇ ਬਣਾਉਂਦੀ ਰਹੀ ਆ, ਬਣਾਉਂਦੀ ਏਡੀ ਹੋਈ ਉਹ।
ਪਰ ਬੀਬੀ ਨੂੰ ਸਾਡੀ ਨੂੰ ਤਰ੍ਹਾਂ ਇੰਨਾ ਨਹੀਂ ਹੈਗਾ ਵੀ ਉਹ ਵੀ ਕਮਾਈ ਕਰਨ ਡਈ ਆ, ਉਹਨੇ ਵੀ ਪੈਸੇ ਕਮਾਉਣੇ ਆ, ਵੀ ਚੱਲ ਸ਼ੱਕ ਸਾਡੇ ਹੱਥ ਤੇ ਰੱਖੋਗੇ, ਅਸੀਂ ਕਿਹੜਾ ਪੇਕਿਆਂ ਨੂੰ ਦੇ ਆਉਣਾ ਵਾ, ਇੱਥੇ ਸਿਰ ਦੇਈ ਜਾਣਾ ਵਾ।
ਤੇ ਇੰਨੀਆਂ ਗੱਲਾਂ ਜੋ ਕਰਨੀ ਆ ਤੇ ਤੂੰ ਉੱਠ ਕੇ ਬਣਾ ਨਹੀਂ ਸਕਦੀ?
ਕੱਖ ਨਹੀਂ ਹੋਇਆ ਓਦਾਂ।
ਹੈ
ਪਹਿਲਾਂ ਤੇ ਨਾ ਸੱਸਾਂ ਕਹਿੰਦੀਆਂ ਵੀ ਵੱਡੀਆਂ ਨਹੁੰਆਂ ਬਹੁਤ ਚੰਗੀਆਂ ਨਹੁੰਆਂ ਆ ਜਾਣ ਛੇ ਛੇ ਦੀ, ਪਹਿਲਾਂ ਮੁੰਡੇ ਵਿਆਹ ਲਈਏ। ਮੁੰਡੇ ਵਿਆਹ ਲਏ, ਨਹੁੰ ਆ ਗਈ। ਹੁਣ ਸੱਸ ਕੋਲੋਂ ਆ ਕੰਮ ਕਰਦੀ ਨੀ ਜਰੀ ਜਾਂਦੀ ਨਹੁੰ ਵੀ ਆ ਇੰਨਾ ਸੋਹਣਾ ਕੰਮ ਕਰਦੀ, ਕਿਤੇ ਕਿੱਦਾਂ ਦੇ ਲਾਈਨਿੰਗ ਵਾਲੇ ਸੂਟ ਸੀਨੀ ਆ, ਕਿੰਨੀ ਕਿੰਨੀ ਸਵਾਈ ਆ, ਇਹਨਾਂ ਦੇ ਹੱਥੇ ਰੱਖਣੇ ਪੈਸੇ। ਮੈਂ ਹੁਣ ਨਹੀਂ ਬਣਾਉਣੀ ਚਾਹ।
ਨਹੀਂ, ਉਹ ਚੁੱਲ੍ਹੇ ਚੌਂਕੇ ਦਾ ਕੰਮ ਕੰਮ ਨਹੀਂ ਗਾ ਉਹ, ਇਹ ਕੰਮ ਜ਼ਿਆਦਾ ਵਾ। ਲੋਕੀ ਤਾਂ ਸੌ ਸੌ ਕੰਮ ਕਰ ਲੈਂਦੀਆਂ, ਤੁਸੀਂ ਇਹਨੂੰ ਛੱਡਦੇ ਆ, ਤੂੰ ਫੜ ਕੇ ਬੈਠੀ ਇਹਨੂੰ ਤੂੰ।
ਤੇ ਕਰਕੇ ਹੀ ਬੈਠੇ ਆ। ਹਾਏ ਰੱਬਾ, ਸਵੇਰ ਦਾ ਕੰਮ ਸਾਰਾ ਕਰਕੇ ਹੀ ਬੈਠੇ ਆ।
ਵੇਹੋ ਉੱਥੇ ਹੀ ਗੱਲਾਂ ਕਰੀ ਜਾਂਦੀ, ਉੱਥੇ ਹੀ ਬੈਠੀ ਆ, ਉੱਠ ਕੇ ਗਾਂਹ ਨਹੀਂ ਉੱਧਰ ਹੁੰਦੀ।
ਲੈ ਵੀ ਸਿਆਪ ਸਿਆਪਾ ਖਾਨਾ ਮੇਰੇ ਭਾ ਦਾ ਉਹ ਗੱਲ।
ਜੇ ਸਿਆਪੇ ਦੱਸਦੀ ਇਹੋ ਜਿਹੇ ਕੰਮਾਂ ਨੂੰ ਕਹੋ ਬੰਦੇ ਨਹੀਂ ਅਸੀਂ ਲਾਉਣੇ।
ਤੇ ਸਵੇਰ ਦੀ ਕਿੰਨੀ ਵਾਰ ਚਾਹ ਪਿਆ ਕੇ ਹੁਣ ਸ਼ਾਮਾਂ ਪੈਣ ਲੱਗੀਆਂ ਵਾ।
ਕਿੱਥੇ ਪਿਆਰੀ ਆ?
ਹੁਣ ਸ਼ਾਮਾਂ ਪੈਣ ਲੱਗੀਆਂ, ਆਪਣੇ ਘਰਾਂ ਨੂੰ ਜਾਣ
ਸਵੇਰ ਦੀ ਪੀਤੀ ਆ, ਹੁਣ ਸ਼ਾਮਾਂ ਪੈ ਗਈਆਂ, ਉਹਨਾਂ ਨੂੰ ਚਾਹ ਮੰਗਣ ਡਏ ਸੀ ਉਹ।
ਤੇ ਹੁਣ ਰੋਟੀਆਂ ਖਾਣ ਘਰੋਂ ਘਰੀ ਜਾ ਕੇ, ਹੁਣ ਚਾਹ ਪੀਣੀ ਉਹਨਾਂ ਨੇ।
ਕਰਦੀ ਕੀ ਆ, ਗਾਂਹ ਗਾਂਹ ਗਾੜੀ ਗੱਲਾਂ ਕਰਦੀ ਮੈਨੂੰ।
ਮੈਨੂੰ ਹੀ ਮੱਥਾ ਡੰਮਣਾ ਪੈਣਾ ਇਹਨਾਂ ਦਾ, ਕੱਖ ਨਹੀਂ ਹਾਲ। ਬੀਜੀ, ਹੁਣ ਮੈਂ ਚਾਹ ਲੱਗੀ ਆ ਬਣਾਉਣ, ਹੁਣ ਉਹਨੂੰ ਮਹਾਰਾਣੀ ਨੂੰ ਠਾਲ ਕੇ ਕਹਿ ਦੇ ਵੀ ਸ਼ਾਮਾਂ ਦੀ ਸਬਜ਼ੀ ਸੁਬਜੀ ਧਰ ਲਵੇ ਆਪੇ। ਹੁਣ ਮੈਂ ਸਾਰੇ
ਜਦੋਂ ਮੈਂ ਆਖਿਆ ਸੀ ਉਦੋਂ ਤਾਂ ਉੱਠੀ ਨਹੀਂ, ਹੁਣ ਹੀ ਉੱਠੀ।
ਤੇ ਮੈਂ ਤੇ
ਉਹ ਵੀ ਆਪਣੀ ਮਰਜ਼ੀ ਨਾਲ ਉੱਠ ਲਊ, ਤੂੰ ਵੀ ਆਪਣੀ ਮਰਜ਼ੀ ਨਾਲ ਹੀ ਉੱਠੀ। ਲੱਗੀ ਚਾਹ ਬਣਾਉਣ ਹੁਣ। ਪਹਿਲਾਂ ਮੈਨੂੰ ਜਵਾਲ ਜਵਾਬ ਦਿੱਤਾ ਅੰਦਰ, ਕਦੀ ਤੂੰ ਬਣਾ ਲਾ, ਕਦੀ ਉਹਦੇ ਵੱਲ ਜਾ, ਕਦੀ ਕੁਛ ਕਰ, ਗੱਲਾਂ ਬਣਾ ਕੇ। ਤੇ ਹੁਣ ਮੈਂ ਲੱਗੀ ਬੀਜੀ ਚਾਹ ਬਣਾਉਣ, ਨਾ ਬਣਾਵੇਂਗਾ ਹੁਣ? ਕਿੱਥੋਂ ਆਇਆ ਵਾਂ?
ਮੈਂ ਪਿੰਡ ਨੂੰ ਗਿਆ ਸੀ।
ਪਿੰਡ ਨੂੰ ਗਿਆ ਤੂੰ ਫਿਰਦਾ ਰਿਹਾ ਕਰ। ਜੇ ਬੰਦੇ ਬਾਹਰ ਡਾਏ ਆ ਨਾ ਤੇ ਉਹਨਾਂ ਦਾ ਧਿਆਨ ਵੀ ਰੱਖਿਆ ਕਰੋ।
ਬੰਦੇ ਡਾਏ ਅੱਜ?
ਤੈਨੂੰ ਨੀ ਪਤਾ ਕਮਾਦ ਬੰਨਣ ਡਏ ਆ?
ਨਹੀਂ, ਮੈਨੂੰ ਨਹੀਂ ਪਤਾ।
ਤੇ ਵੱਡਾ ਖਪਣ ਡਿਆ ਵਾ।
ਉਹ ਕਿਹੜੀ ਕੋਲ ਖੱਪੜਿਆ ਕਮਾ ਤੇ ਬੰਦੇ ਬੰਨਣ ਡਏ ਹੋਣੇ।
ਜੇ ਉਹ ਚ- ਚਾਹ ਦਾ ਸੁਨਾ ਮਿਲਿਆ ਤੇ ਕੋਈ ਦੂਜੀ ਉਹ ਅੰਦਰ ਵੜੀ, ਦੂਜੀ ਉਹ ਅੰਦਰ ਵੜੀ ਆ।
ਹਾਂ, ਚਾਹ ਬਣਾਈ ਨਹੀਂ?
ਮੈਨੂੰ ਨੀ ਪਤਾ, ਜਾ ਕੇ ਪਤਾ ਕਰ ਲੋ ਬਣਾਈ ਕਿ ਨਹੀਂ। ਕਿਹੜੇ ਬੁੜੀਆਂ ਦੀ ਵੀ ਖਬਰ ਲੈ ਲਿਆ ਕਰੋ।
ਹਾਂ, ਇਹਨਾਂ ਨੂੰ ਕੀ ਹੋ ਗਿਆ?
ਗਾੜੀਆਂ ਆਂਦੀਆਂ ਤੂੰ ਚਾਹ ਬਣਾ ਦੇ।
ਲੈ, ਤੂੰ ਕੋ ਬਣਾਉਣੀ ਚਾਹ?
ਮੈਂ ਕੋ ਬਣਾਉਣੀ ਚਾਹ? ਮੈਂ ਉਹ ਤੇ ਜੇ ਉਹਦੇ ਵੱਲ ਗਈ ਤੇ ਉਹਨੇ ਇਹ ਮੈਨੂੰ ਉਹ ਜਵਾਬ ਦਿੱਤਾ, ਜੇ ਉਹਦੇ ਵੱਲ ਗਈ ਤੇ ਉਹਨੇ ਮੈਨੂੰ ਇਹ ਜਵਾਬ ਦਿੱਤਾ। ਜਾ ਕੇ ਤੇ ਚਾਹ ਬਣਾ ਲਾ। ਮੈਂ ਕਿਹਾ ਮੈਂ ਬਥੇਰਾ ਕਰਦੀ ਰਹੀ। ਆਂਦੀ ਜੇ ਹੁਣ ਕਰਦੀ ਰਹੀ ਤਾਂ ਹੁਣ ਕੀ ਹੋਇਆ? ਤੇ ਮੇਰੇ ਕੋਲ ਨੀ ਉਹ ਚੱਲਦੇ ਜਿਹੜੇ ਤੇ ਤੁਸੀਂ ਉਹਨਾਂ ਨੂੰ ਖਰੀਦ ਖਰੀਦ ਦਿੱਤੇ ਆ।
ਗੈਸ ਚੁੱਲ੍ਹੇ?
ਆਹੋ।
ਚੱਲ ਕੋਈ ਗੱਲ ਨਹੀਂ, ਗਰਮੀ ਹੋਈ ਕੋਈ ਕੋਈ
ਗਰਮ ਕਾਹਦੀਆਂ? ਮੈਂ ਨੀ ਕੋਈ ਵੀ ਗਰਮ।
ਹਾਂ, ਪੁੱਛਦਾ ਮੈਂ।
ਬਾਹਰ ਤੁਹਾਨੂੰ ਲੋਕਾਂ ਨੇ ਗੱਲਾਂ ਕਰ ਆ।
ਉਹ ਕੋਈ ਨਹੀਂ, ਪੁੱਛਦਾ ਮੈਂ।
ਤੇ ਤੂੰ ਪੜ੍ਹ ਲਾ ਤਾਂ ਮੈਂ ਨਾ ਘਰਦਿਆਂ ਤੋਂ ਵੀ ਝਿੜਕਾਂ ਖਾਣ ਡਈ ਆ ਤੇਰੇ ਬਦਲੇ, ਤੇ ਤੂੰ ਫੇਰ ਅੜ ਕੇ ਬਹਿ ਜਾਂਦਾ ਵਾ।
ਓਏ, ਪੜਦਾ ਨਹੀਂ ਤੂੰ? ਹੈਂ?
ਕਿੱਥੇ ਪੜ੍ਹਦਾ, ਮਸੀਂ ਮੈਂ ਕਾਬੂ ਕਰਦੀ ਆ, ਤੇ ਜਿੰਨੇ ਚਿਰ ਨੂੰ ਮੈਂ ਕਾਬੂ ਕਰਦੀ ਕਦੀ ਕੋਈ ਸੁਨੇਹਾ ਆ ਜਾਂਦਾ ਤੇ ਕਦੀ ਕੋਈ ਸੁਨੇਹਾ ਆ ਜਾਂਦਾ ਵਾ।
ਅੱਗੇ ਵੀ ਮੈਂ ਸਕੂ- ਜਦੋਂ ਸਕੂਲੋਂ ਆਇਆ ਹੀ ਅਜੇ ਤੇ ਕਹਿੰਦਾ ਮੇਰੀ ਬੋਤਲ ਟੁੱਟ ਗਈ ਇਹ ਪਾਣੀ ਵਾਲੀ।
ਉਹ ਚੀਜ਼ਾਂ ਲੈਣ ਨੂੰ ਹੈਗਾ ਵਾ ਪਰ ਪੜ੍ਹਨ ਨੂੰ ਨਹੀਂ ਨਾ ਹੈਗਾ।
ਕਿੱਦਾਂ ਤੋੜਤੀ ਬੋਤਲ? ਆਪੇ ਕਿੱਦਾਂ ਟੁੱਟ ਗਈ?
ਤੇ ਪੜ੍ਹ ਵੀ ਲਿਆ ਕਰਨਾ।
ਪੜ੍ਹ ਵੀ ਲਿਆ ਕਰਨਾ ਕੁਛ, ਪੜ੍ਹਨਾ ਤੈਨੂੰ ਆਉਂਦਾ ਨਹੀਂ।
ਤੇ ਗੱਲ ਸੁਣੋ, ਮਾਤਾ ਬੜੀ ਗਰਮ ਸੀ।
ਕਹਿੰਦੇ ਵੀ ਚਾਹ ਬਣਾ ਕੇ ਦੇ, ਬੰਦੇ ਲੱਗੇ ਆ।
ਤੇ ਬਣਾਉਣੀ ਨਹੀਂ? ਆਹ ਤੇ ਬੰਦੇ ਨੇ ਦੱਸਿਆ ਮਾਤਾ ਨੇ ਬੰਦੇ ਦੇ ਕਮਾਦ ਬੰਨਣ।
ਤੇ ਮੈਂ ਕੀ ਕਿਹਾ, ਮੈਂ ਕਿਹਾ ਵੀ ਮੈਂ ਮੈਂ ਇਹਨੂੰ ਮਸੀਂ ਕਾਬੂ ਕੀਤਾ ਵਾ ਤੇ ਤੁਸੀਂ ਬਣਾ ਦਿਓ। ਅਹੇ ਮੈਂ ਕਹਿੰਦੇ ਚੁੱਲ੍ਹੇ 'ਚ ਵਾ ਤਾਂ ਹੁੰਦਾ ਤੇ ਮੈਂ ਰੀਣੀ ਲਾ ਕੇ ਤੇ ਬਣਾ ਦੇਣੀ, ਉਹ ਤਾਂ ਤੁਸੀਂ ਢਾਤੇ ਆ ਤੇ ਮੈਨੂੰ ਨਹੀਂ ਚਲਾਉਣੇ ਆਉਂਦੇ।
ਆਹ ਤੇ ਉਹਨੂੰ ਕਿੱਥੋਂ ਚਲਾਉਣੀ ਆ ਤੇ ਤੈਨੂੰ ਵੀ ਇੱਥੋਂ ਇਹਨੂੰ ਕੰਮ ਦੇ ਕੇ ਤੇ ਉੱਥੇ ਜਾ ਕੇ ਦੋ ਮਿੰਟ ਲੱਗੇ ਚਾਹ ਬਣਾ ਦਿੰਦੀ।
ਤੇ ਇਹਨੇ ਦੌੜ ਜਾਣਾ ਸੀਗਾ।
ਆਹ ਦੌੜ ਚੱਲਿਆ ਮਿ- ਮਿਲਖਾ ਸਿੰਘ ਆਏ।
ਇਹ ਮਿਲਖਾ ਸਿੰਘ ਹੀ ਆ, ਇਹ ਝੱਟ ਹੀ ਦੌੜ ਜਾਂਦਾ ਵਾ।
ਦੌੜ ਚੱਲਿਆ ਏ। ਹੁਣ ਮਾਤਾ ਦੀ ਉਮਰ ਆ ਕੰਮ ਕਰਨ ਲਈ, ਪਹਿਲਾਂ ਇਹ ਦੱਸ, ਸਾਰੀ ਉਮਰ ਉਹਦੇ ਚੌਂਕ ਚੁੱਲ੍ਹੇ ਚੌਂਕੇ 'ਚ ਕੱਟੀ ਏ।
ਮੈਂ ਵੀ ਹੁਣ ਕੀ ਕਰਾਂ ਫਿਰ, ਉਧਰੋਂ ਜਾਂ ਦੀਦੀ ਨੂੰ ਕਹਿ ਦਿੰਦੇ।
ਜੇ ਤੈਨੂੰ ਕਿਹਾ ਦੀਦੀ ਵੱਲ ਜਦੋਂ ਤੈਨੂੰ ਕਿਹਾ ਤੇ ਤੂੰ ਕਰ ਲੈਂਦੀ, ਅਹਿਸਾਨ ਕਰਨਾ।
ਮੈਂ ਪਹਿਲਾਂ ਸਕੂਲ ਤੋਂ ਖੱਪਦੀ ਆਈ ਹਨਾ, ਫਿਰ ਮੈਂ ਆਣ ਕੇ ਫਿਰ ਮੈਂ ਦੁਪ- ਆਣ ਕੇ ਸ਼ਾਮਾਂ ਦੀ ਚਾਹ ਬਣਾਈ ਦੁਪਹਿਰ ਦੀ, ਤੇ ਉਹ ਜੇ ਭਾਂਡੇ ਉੱਥੇ ਪਏ ਵਾ ਤੇ ਮੈਂ ਮੁੰਡਾ ਇਹ ਮੈਨੂੰ ਕਾਬੂ ਕੀਤਾ, ਮੈਂ ਕਿਹਾ ਚੱਲ ਪੜ੍ਹਾ ਲੈਣੀ ਆ, ਬਾਅਦ ਚ ਮੈਂ ਫੇਰ ਰਾਤ ਦੇ ਰੋਟੀ ਪਾਣੀ ਵੱਲ ਵੀ ਤਾਂ ਹੋਣਾ ਹੀ ਆ ਨਾ।
ਸਕੂਲੋਂ ਬੜਾ ਹਜ਼ਾਰਾਂ ਮਿਲਦੇ ਤੈਨੂੰ ਉੱਥੇ,
ਚੱਲ ਜਿੰਨੇ ਵੀ ਮਿਲਦੇ ਆ,
ਜਿੱਥੋਂ ਖਾਣਾ ਵਾ ਉਹਦੇ ਉਹਦੇ ਵਾਸਤੇ ਵੀ
ਤੇ ਹੁਣ ਜਿੰਨੇ ਮਿਲਦੇ ਉਹਨੇ ਵੀ ਤੇ ਮਿਲਦੇ ਹੀ ਆ ਨਾ, ਉਹਨਾਂ ਤੇ ਕੁਛ ਨਾ ਕੁਛ ਤਾਂ ਹੱਲ ਹੁੰਦਾ ਹੀ ਆ ਨਾ।
ਆਹ ਤੇ ਘਰ ਦਾ ਵੀ ਕਰਿਆ ਕਰੋ ਨਾ।
ਤੇ ਘਰ ਦਾ ਕਰੀਦਾ ਹੀ ਆ, ਸਵੇਰੇ ਕਰਕੇ ਹੀ ਜਾਨੀ ਆ।
ਬਹੁਤ ਕਰਕੇ ਜਾਨੀ ਤੂੰ ਤਾਂ ਹੁਣ ਜਿਹੜੇ ਬਾਹਰ ਇਹ ਵੀ ਕਰਨਾ ਪੈਣਾ ਵਾ।
ਫੋਨ ਵੱਲ ਲੱਗ ਜਾ ਤੂੰ ਵੀ ਸਵੇਰੇ ਮੈਂ ਕਰਕੇ ਜਾਨੀ ਆ, ਆਣ ਕੇ ਫੇਰ ਮੈਂ ਲੱਗ ਜਾਨੀ। ਹੁਣ ਮੁੰਡੇ ਨੂੰ ਤਾਂ ਪੜਾਉਣਾ, ਇਹਨਾਂ ਨੂੰ ਪੜ੍ਹ ਥੋੜੀ ਰੱਖ ਦੇਣਾ ਵਾ।
ਜਾ ਚਾਹ ਬਣਾ, ਮੈਂ ਦੇ ਕੇ ਆਵਾਂ।
ਚਾਹ ਬਣਾਉਂਦੇ ਆ ਉਹਨਾਂ ਨੂੰ ਮੰਮੀ
ਕੌਣ ਬਣਾਉਂਦਾ? ਜਾ ਵੇਖ ਕੇ, ਕੋਈ ਵੀ ਨਹੀਂ, ਮੰਮੀ ਦੇ ਬਾਹਰ ਮਿਲੀ ਮੈਨੂੰ।
ਬਣਾ ਦਿੰਨੀ ਆ, ਜਾਨੀ ਆ।
ਜਾ ਉੱਠ ਜਾ, ਮੈਂ ਮੈਂ ਬੈਠਾ ਮੈਂ ਬੈਠੇ ਮੈਂ ਨਾਲ ਲੱਗ ਪੈਣਾ। ਚੱਲ ਵੇਖ ਕੇ ਬਹਾਨਾ ਹੀ ਫੜਿਆ ਨਿਆਣੇ ਨੂੰ ਲੈ ਕੇ ਬਹਿਣਾ ਜਿੱਦਾਂ ਇਹਨੂੰ
ਤੇ ਤੁਸੀਂ ਪੜ੍ਹਾ ਲਿਆ ਕਰੋ।
ਬਣਾ ਲਊ ਮੈਂ ਆਪੇ। ਆਹ, ਚਲਾਓ ਡੱਡੀ।
ਅਜੇ ਅਗਲੀ ਭੰਡੋਰ ਮਾਂਜਣ ਵਾਲੀ ਪਈ ਆ ਤੇ ਕਿਹੜੀ ਚਾਹ ਗਾੜੀ ਥੋੜੀ ਜਿਹੜੀ ਝੱਟ ਬਣ ਜਾਣੀ ਆ।
ਬਣਾ ਲਈ ਚਾਹ?
ਆਹੋ ਭੈਣ ਜੀ, ਬਣ ਗਈ ਆ ਚਾਹ। ਤੂੰ ਤੇ ਅੰਦਰ ਵੜੀ ਮਹਾਰਾਣੀ ਬਣ ਕੇ ਤੇ ਮੈਂ ਉਧਰ ਸੂਟ ਸੀਨ ਡਈ ਹਾਂ, ਮੈਨੂੰ ਆਪਣਾ ਕੰਮ ਹੀਗਾ ਤੇ ਤੈਨੂੰ ਕੋਈ ਜ਼ਿਆਦਾ ਜ਼ਰੂਰੀ ਤੇ ਨਹੀਂ ਤੇਰਾ ਹੈਗਾ।
ਤੇ ਮੁੰਡੇ ਨੂੰ ਪੜਾਉਂਦਾ ਹੀ ਮੁੰਡਾ ਬਾਹਰ ਨਿਕਲ ਜਾਂਦਾ, ਮੈਂ ਵੀ ਕੀ ਕਰਾਂ ਫਿਰ?
ਭੈਣਾ, ਸਾਰੀ ਰਾਤ ਨਿਆਣੇ ਨੂੰ ਪੜਾਉਣ ਚ ਹੀ ਹੁੰਦੀ ਆ।
ਹੁਣ
ਉਹਨੇ ਸੂਟ ਲੈਣ ਆ ਜਾਣਾ, ਮੈਨੂੰ ਜ਼ਿਆਦੀ ਛੇਤੀ ਤਾਂ ਹੀ ਨਹੀਂ ਤੇ ਮੈਂ ਚਾਹ ਸੱਤ ਵਾਰੀ ਬਣਾ ਦੇਣੀ, ਮੈਨੂੰ ਕਿਹੜਾ ਭਾਰ ਲੱਗਣਾ ਸੀ ਚਾਹ ਦਾ।
ਤੇ ਰਾਤ ਨੂੰ ਮੁੰਡਾ ਸੌਂ ਜਾਂਦਾ ਵਾ।
ਲੈ ਦੱਸ, ਆਹ ਤੇ ਫਿਰ ਉਹ ਗੱਲ ਵੀ ਪਖੰਡ ਹੀ ਆ ਨਾ ਫਿਰ ਵੀ ਜਿੰਨਾ ਮਰਜ਼ੀ ਜੋ ਮਰਜ਼ੀ ਕਹੀ ਜਾਓ, ਸਹੀ ਆ ਸਾਰਿਆਂ ਵਾਸਤੇ।
ਹਾਏ, ਤੁਹਾਡੇ ਵਾਸਤੇ ਮੁੰਡਾ ਪੜਾਉਣਾ ਕੋਈ ਜ਼ਰੂਰੀ ਗੱਲ ਹੀ ਨਹੀਂ ਹੈਗੀ, ਨਾ ਮੰਮੀ ਵਾਸਤੇ ਆ ਤੇ ਨਾ ਹੀ ਉਹਦੇ ਪਾਪਾ ਵਾਸਤੇ, ਨਾ ਤੁਹਾਡੇ ਵਾਸਤੇ ਆ।
ਤੂੰ ਸਵੇਰ ਦੀ ਭੈਣਾ ਗਈ ਆ, ਸਾਰੀ ਦਿਹਾੜੀ ਤੂੰ ਬਾਹਰ ਲੰਘਾ ਆਈ ਆ, ਮਗਰੋਂ ਤੋੜੀ ਆਣ ਕੇ ਤੂੰ ਚਾਹ ਪੀ ਕੇ ਅੰਦਰ ਟਿੱਬ ਗਈ ਆ, ਉਧਰ ਛਿੰਕ ਭਰੀ ਸਾਰੀ ਭਾਂਡਿਆਂ ਦੀ, ਉਹ ਕਿੰਨੇ ਮਾਂਜਣੀ ਗਾੜੀ?
ਤੇ ਮੈਂ ਮੁੰਡਾ ਪੜ੍ਹਾ ਕੇ ਤੇ ਫਿਰ ਮੈਂ ਕਰ ਹੀ ਲੈਣਾ ਸੀ ਕੰਮ।
ਹਾਂ, ਕਰ ਲੈਣਾ ਸੀ।
ਸਵੇਰ ਦੀ ਜੇ ਮੈਂ ਗਈ ਸੀ ਨਾ, ਮੈਂ ਸਵੇਰੇ ਕੰਮ ਕਰਕੇ ਗਈ ਸੀਗੀ, ਉੱਥੇ ਵੀ ਮੈਂ ਵਿਹਲੀ ਨਹੀਂ ਬੈਠੀ ਸੀਗੀ।
ਆਹੋ, ਤੇ ਕੋਈ ਨੀ, ਨਹੀਂ ਬੈਠੀ ਤਾਂ ਕਿਸੇ ਨੂੰ ਅਹਿਸਾਨ ਨਹੀਂ ਹੈਗਾ। ਤੇ ਮੈਂ ਕੀ ਕਰ ਇੱਥੇ ਵੱਜੀ ਤੇ ਨਹੀਂ ਵੀ ਚੁੱਲ੍ਹੇ ਚੌਂਕੇ 'ਚ ਮੈਂ ਵੜੀ ਰਹਿਣਾ ਸਾਰੀ ਦਿਹਾੜੀ, ਵੀ ਮੈਂ ਚੁੱਲ੍ਹੇ ਤੋਂ ਦੀ ਵਾਰੀ ਗਈ ਆ ਕਿ ਮੈਂ ਹੀ ਕੰਮ ਕਰਨੇ ਸਾਰੇ। ਜੇ ਬੀਜੀ ਆ ਤੇ ਉਹ ਗਾੜੀ ਹੱਥ ਖੜੇ ਕਰ ਦਿੰਦੀ ਵੀ ਮੇਥੋਂ ਨਹੀਂ ਕੰਮ ਹੁੰਦਾ, ਮੈਂ ਬਥੇਰਾ ਕੰਮ ਕੀਤਾ। ਜੇ ਤੇਰਾ ਭਾਜੀ ਆ ਤੇ ਉਹਨੇ ਮੇਰੀ ਕਿਤੇ ਇੰਨੀ ਕੁੱਤੇ ਖਾਣੀ ਕੀਤੀ, ਮੈਂ ਤੇ ਕਿਤੇ ਡਰ ਗਈ ਏਦਾਂ, ਮੈਂ ਕਿਹਾ ਖਰੇ ਮੈਨੂੰ ਮਾਰਨ ਲੱਗਾ ਵਾ। ਚੰਗੀ ਗੱਲ ਕੀ, ਚਾਹ ਘੁੱਟ ਤੋਂ ਇੰਨਾ ਰੌਲਾ ਪੈ ਗਿਆ, ਚਾਹ ਚਾਹ ਹੀ ਹੋ ਗਈ ਸਭ ਕਾਹੇ ਦੇ ਥਾਂ।
ਨਹੀਂ, ਮੈਂ ਜਿਹੜਾ ਸਵੇਰੇ ਕੰਮ ਕਰਕੇ ਜਾਂਦੀ ਉਹ ਕਿਸੇ ਲੇਖੇ 'ਚ ਨਹੀਂ ਹੈਗਾ।
ਮੈਨੂੰ ਨੀ ਗਾ ਪਤਾ ਲੇਖੇ ਚ ਨੀ ਗਾ ਤੂੰ ਤੇ।
ਉਹ ਅਸੀਂ ਸਾਰੇ ਜਣੇ ਸੁੱਤੇ ਹੁੰਨੇ ਉਦੋਂ, ਤੇ ਜਦੋਂ ਮੈਂ ਅੰਨ੍ਹੇਵਾਹ ਲੱਗੀ ਰਹਿੰਦੀ ਆ।
ਹਾਂ, ਚੱਲ ਠੀਕ ਆ, ਸਵੇਰੇ ਕੋਈ ਗੱਲ ਨਹੀਂ, ਟਾਈਮ ਨਾਲ ਉੱਠ ਕੇ ਕਰਨੀ, ਅੰਨੇ ਮਾਨਾ ਕਰੀ, ਸਿੱਧਾ ਕਰੀ ਆ ਕਿੱਥੇ ਜੋਦਾ ਫੜਾ ਤੂੰ ਚਾਹ।
ਟਾਈਮ ਨਾਲ ਹੀ ਉੱਠ ਕੇ ਕਰਦੀ ਆ, ਤੁਸੀਂ ਤਾਂ ਐਵੇਂ ਫਿਰ ਜਾਣ ਕੇ ਸਾਰਾ ਟੱਬਰ ਮੇਰੇ ਦੁਆਲੇ ਹੋ ਜਾਂਦਾ ਵਾ।
ਉਹ ਵੀ ਅੰਦਰ ਵੜ ਕੇ ਉਹ ਬੈਠਾ ਗੱਲਾਂ ਸੁਣ ਡਿਆ, ਉਹ ਨੀ ਬਾਹਰ ਆ ਸਕਦਾ ਹੁਣ। ਉਹ ਫੜੇ ਹਾਂ ਚਾਹ।
ਮੇਰੀ ਬਥੇਰੀਆਂ ਸੁਣਾਈਆਂ ਉਹਨੇ ਮੈਨੂੰ।
ਚੱਲ ਠੀਕ ਆ, ਜਾ ਫੜਾ ਲੈ ਜੇ।
ਮੇਰਾ ਕੰਮ ਕੋਈ ਕੰਮ ਹੀ ਨਹੀਂ ਹੈਗਾ। ਜਦੋਂ ਸਾਰਾ ਟੱਬਰ ਸੁੱਤਾ ਹੁੰਦਾ ਉਦੋਂ ਮੈਂ ਲੱਗੀ ਹੁੰਨੀ, ਉਦੋਂ ਕੋਈ ਨਹੀਂ ਉੱਠ ਕੇ ਕਹਿੰਦਾ ਵੀ ਤੇਰੇ ਨਾਲ ਕਰਵਾ ਦਿੰਦੇ ਆ। ਤੇ ਤੁਸੀਂ ਲੇਟ ਉੱਠਣਾ ਤਾਂ ਲੇਟ ਹੋਣਾ ਹੀ ਆ, ਫਿਰ ਮੈਂ ਕੀ ਕਰਾਂ? ਹਲ ਚ
ਲ- ਲੜ ਰਹੀ ਆ
ਲੜ ਕੀ ਹੋਣਾ ਵਾ, ਹਰ ਕੋਈ ਮੇਰੇ ਦੁਆਲੇ ਹੀ ਹੋਇਆ ਵਾ। ਜਿਹਦਾ ਨੀ ਗੁੱਸਾ ਮੇਰੇ ਤੇ ਨਿਕਲ ਜਾਂਦਾ ਵਾ।
ਤੇ ਤੇਰੇ ਤੇ ਨਿਕਲ ਤੇ ਬੈਠੀ ਚੌੜੀ ਹੋ ਗਈ ਸੀ।
ਨਹੀਂ, ਹੁਣ ਤੁਸੀਂ ਕਿਹਾ ਨਾ ਮੈਂ ਪੜਾਉਣਾ ਉਹਨੂੰ, ਕਿਹਾ ਸੀ ਨਾ, ਤੇ ਕਿੰਨਾ ਕੁ ਪੜਾਇਆ ਉਹਨੂੰ?
ਆਹ ਤੇ ਪੜ੍ਹ ਤੇ ਅਸੀਂ ਪੜ੍ਹ ਲਿਆ, ਅਸੀਂ ਕਿੰਨਾ ਹੀ ਪੜ੍ਹ ਲਿਆ, ਤੂੰ ਪੜ੍ਹਿਆ ਨਾ। ਅਸੀਂ ਹੁਣ ਚੱਲੇ ਹਾਂ ਬੋਤਲ ਲੈਣ।
ਬੋਤਲ ਲੈਣ ਚੱਲੇ ਇੱਥੇ।
ਹਾਂ।
ਉਹਦਾ ਕੰਮ ਤੇ ਰਹਿ ਗਿਆ ਨਾ, ਸਵੇਰੇ ਫਿਰ ਮੈਡਮ ਨੇ ਫੋਨ ਕਰ ਦੇਣਾ ਮੈਨੂੰ। ਤੁਹਾਨੂੰ ਨਹੀਂ ਕਿਸੇ ਨੇ, ਮੈਂ ਤਾਂ ਮੇਰਾ ਤਾਂ ਜੀ ਕਰਦਾ ਮੈਂ ਤੁਹਾਡਾ ਹੀ ਨੰਬਰ ਦੇ ਛੱਡਾਂ ਵੀ ਆਪੇ ਜੋ ਟੀਚਰ ਫੋਨ ਕਰਨਗੇ ਤੇ ਤੁਹਾਨੂੰ ਪਤਾ ਲੱਗੂਗਾ ਵੀ ਮੁੰਡਾ ਨਹੀਂ ਕੰਮ ਕਰਕੇ ਜਾਂਦਾ।
ਦੇ ਦੇ ਮੇਰਾ ਨੰਬਰ ਦੇ ਦੇ ਸਭ, ਮੈਂ ਗੱਲ ਕਰ ਲਿਆ ਕਰੂ ਮੈਡਮ ਨਾਲ।
ਜਿਹੜੇ ਤੁਸੀਂ ਗਿੱਜੇ ਮੈਡਮਾਂ ਨਾਲ ਗੱਲ ਕਰ ਆ ਵੀ ਆਹ ਚੰਗਾ ਕੰਮ ਆ, ਮਜ਼ਾਕ ਦੇ ਵਿੱਚ ਗੱਲ ਨੂੰ ਲੈ ਲੈਣਾ।
ਹਾਂ। ਆਹ ਜੋ ਆਹੋ, ਤੂੰ ਨੀ ਨੰਬਰ ਨਿੱਕੀ ਜੀ ਜਾਨਵਾ ਸਕੂਲੋਂ ਪੜ੍ਹ ਕੇ ਆਇਆ, ਫੇਰ ਭਾਲਿਆ ਉਹਨੂੰ।
ਤੇ ਘਰ ਹੁਣ ਕੰਮ ਕਰਾਉਣਾ ਹੀ ਪੈਣਾ ਵਾ, ਨਹੀਂ ਤੇ ਨਲਾਇਕ ਹੋ ਜਾਊਗਾ। ਨੀਂਹ ਨਾ ਮਜ਼ਬੂਤ ਹੋਈ ਤੇ ਬਾਅਦ ਚ ਇਹਨੇ ਕੀ ਕਰਨਾ ਮੁੰਡੇ ਨੇ?
ਇੱਥੇ ਨਹੀਂ ਆ ਮਜ਼ਬੂਤ ਕਰ ਲਈ ਤੇ ਬਾਹਰ ਬੰਦੇ ਨਹੀਂ ਮਿਲਦੇ ਮੁੜ ਕੇ। ਪੱਕਾ ਬਚਾਓ ਘਰ ਦਾ ਵੀ ਵੇਖ ਲਿਆ ਕਰ ਕਿਤੇ।
ਬੰਦੇ ਨਹੀਂ ਇੱਥੇ ਮਿਲਦੇ ਹੈਗੇ। ਮੇਰਾ ਕੰਮ ਤਾਂ ਕਿਸੇ ਲੇਖੇ 'ਚ ਨਹੀਂ ਨਾ ਆਉਂਦਾ ਹੈਗਾ।
ਵੇਖਣ ਨਹੀਂ ਦਿੰਦਾ।
ਮੇਰਾ ਵੀ ਆਪ ਜੀ ਕਰਦਾ ਵੀ ਮੈਂ ਵੀ ਘਰ ਬਵਾਂ ਇਹਨਾਂ ਦੇ ਸਾਹਮਣੇ ਨਾ, ਮੈਂ ਅੱਠ ਵਜੇ ਉੱਠ ਕੇ ਤੇ ਕੰਮ ਕਰਿਆ ਕਰਾਂ।
ਚੱਲ ਆ ਗੁਰੂ, ਚਾਹ ਫੜਾ ਕੇ ਬੰਦੇ ਨੂੰ।
ਪੜਾ ਕੇ ਆਉਣੀ ਹੁਣ ਤੁਸੀਂ ਚਾਹ।
ਆਹੋ, ਇੱਥੇ ਤੇ ਕਲਾ ਹੀ ਆ, ਇਹਨੂੰ ਕੰਮ ਕਰੋ ਤਾਂ ਵੀ ਇਹਨੂੰ ਮੌਤ ਪੈ ਜਾਂਦੀ।
ਪੜ੍ਹ ਰੱਖ ਲਓ ਮੁੰਡੇ ਨੂੰ, ਨਾ ਪੜਾਓ। ਸਾਰੇ ਮੁੰਡੇ ਦੇ ਦੁਆਲੇ ਹੋਏ ਹੁਣ ਵੀ ਨਹੀਂ ਪੜਨ ਦੇਣਾ ਇਹਨੂੰ। ਉਹ ਵੀ ਇਦਾਂ ਦਾ ਵਾ ਵੀ ਉਹ ਸਮਝਦਾ ਕਿ ਮੇਰੀ ਮਾਂ ਹੀ ਬਸ ਮੇਰੇ ਤੇ ਜ਼ੁਲਮ ਕਰਨ ਡਈ ਆ, ਬਾਕੀ ਸਾਰੇ ਹੀ ਚੰਗੇ ਆ।
ਆ ਪੁੱਛ ਕੇ ਵੇਖ ਲਈ। ਵੇਖੀ ਕਿਹਦਾ ਪੁੱਤ ਆ ਓਏ? ਮੈਂ ਕੌਣ ਆ? ਚੱਲ ਆ ਚੱਲੀਏ।